ਕਿੱਦਾਂ ਇੰਡੀਪੈਂਡੈਂਸ ਡੇ ਵਾਲਿਓ? ਤੁਹਾਡੀ ਫਰੀਡਮ ਤਾਂ ਕੋਲਕਾਤਾ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਮਾਰ ਦਿੱਤੀ ਗਈ ਸੀਗੀ। ਦੱਸਣ ਦੀ ਲੋੜ ਨਹੀਂ ਹੈਗੀ, ਪੂਰੇ ਦੇਸ਼ ਨੂੰ ਪਤਾ ਹੈ ਤੇ ਤੁਹਾਨੂੰ ਵੀ ਪਤਾ ਹੋਏਗਾ ਇਸ ਗੱਲ ਦਾ ਕਿ ਜੋ ਵੀ ਕਲਕੱਤਾ ਦੇ ਵਿੱਚ ਹੋਇਆ ਹੈ। ਐਜ਼ ਅ ਮੈਡੀਕਲ ਸਟੂਡੈਂਟ ਮੈਂ ਇਹ ਕਹਿਣਾ ਚਾਹੂੰਗਾ ਕਿ ਇਸ ਦੇਸ਼ ਵਿੱਚ ਜਿਹੜੇ ਤੁਹਾਨੂੰ ਬਚਾਉਣ ਦਾ ਕੰਮ ਕਰਦੇ ਨੇ, ਡਾਕਟਰ ਹੀ ਸੇਫ ਨਹੀਂ ਹੈਗੇ। ਇੱਕ ਡਾਕਟਰ ਲੇਡੀ ਦੇ ਨਾਲ ਗੈਂਗ ਰੇਪ ਕੀਤਾ ਗਿਆ, ਲੜਕੀ ਦੇ ਨਾਲ। ਡਾਕਟਰ ਹੀ ਸੇਫ ਨਹੀਂ ਹੈਗੇ ਤੇ ਇਸ ਦੇਸ਼ ਦਾ ਰਾਖਾ ਸਿਵਾਏ ਰੱਬ ਤੋਂ ਕੋਈ ਨਹੀਂ ਹੈਗਾ ਫਿਰ। ਸੀਰੀਅਸਲੀ ਕਹਿ ਰਿਹਾ, ਬਿਲੀਵ ਕਰਿਓ, 2014 ਤੋਂ ਬਾਅਦ ਇੰਨੇ ਜ਼ਿਆਦਾ ਇਹ ਚੀਜ਼ਾਂ ਕੇਸ ਦੇਖਣ ਨੂੰ ਮਿਲੇ ਆ, ਜਿਹਨੇ ਅੱਜ ਤੱਕ ਉਸ ਤੋਂ ਪਹਿਲਾਂ ਇਹ ਚੀਜ਼ਾਂ ਨਹੀਂ ਸੀਗੀਆਂ, ਪਰ ਆਫਟਰ 2014 ਇਹ ਚੀਜ਼ਾਂ ਵੱਧਦੀਆਂ ਹੀ ਗਈਆਂ। ਤਾਂ ਇਹਦੇ ਪਿੱਛੇ ਇੱਕ ਹੋਰ ਚੀਜ਼ ਦੱਸਦਾ ਤੁਹਾਨੂੰ, ਜਿਹੜੀ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਏਗੀ। ਤੁਸੀਂ ਦੇਖ ਰਹੇ ਹੋ ਪਿਛਲੇ ਕੁਝ ਸਮੇਂ ਤੋਂ, I think 2017-18 ਤੋਂ ਇਹ ਚੀਜ਼ਾਂ ਨਿਊਜ਼ 'ਚ ਸੁਣਨ ਨੂੰ ਬਹੁਤ ਘੱਟ ਮਿਲ ਰਹੀਆਂ ਨੇ ਆਪਾਂ ਨੂੰ, ਬਹੁਤ ਜ਼ਿਆਦਾ ਘੱਟ ਮਿਲ ਰਹੀਆਂ ਨੇ। ਬਿਫੋਰ 2017 ਜਾਂ 18 ਕਹਿ ਲਓ ਕਿ ਇਹ ਚੀਜ਼ਾਂ ਨਿੱਤ ਨਿਊਜ਼ 'ਚ ਆਉਂਦੀਆਂ ਸੀਗੀਆਂ ਕਿ ਅੱਛਾ ਫਲਾਣੀ ਨੇ ਇਹ ਕਰਤਾ, ਉੱਥੇ ਬੰਦਿਆਂ ਨੇ ਇਹ ਕਰਤਾ ਕਰਤਾ। ਪਰ ਹੁਣ ਇਹ ਖਬਰ ਇੰਡੀਆ ਦੇ ਵਿੱਚ ਇੱਕ ਸਟੇਟ 'ਚ ਇੱਕ ਖਬਰ ਸੁਣਨ ਨੂੰ ਮਿਲੇਗੀ, ਪਰ ਤੁਹਾਨੂੰ ਦੱਸਦਾ ਇਹਦਾ ਜਿਹੜਾ ਜੇ ਰੇਟ ਆ ਉਹ ਬਹੁਤ ਜ਼ਿਆਦਾ ਹਾਈ ਆ, ਕ੍ਰਾਈਮ ਰੇਟ ਆ ਬਹੁਤ ਜ਼ਿਆਦਾ ਹਾਈ ਆ। ਤੁਸੀਂ ਅਗਰ ਇਹਨੂੰ 3%, 5%, 10% ਮੰਨ ਕੇ ਚੱਲ ਰਹੇ ਹੋ ਤਾਂ, ਬਟ ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਇਹਦਾ ਰੇਟ ਇੰਨਾ ਨਹੀਂ ਹੈ, 30 ਤੋਂ 40% ਜਿਹੜੀ ਵੂਮਨਸ ਆ ਉਹ ਸੇਫ ਨਹੀਂ ਹੈਗੀਆਂ ਇੰਡੀਆ ਦੇ ਵਿੱਚ। ਮਾਡਰਨ ਲਾਈਫ ਹੋ ਗਈ ਆ 2017-18 ਤੋਂ ਬਾਅਦ, ਐਡਵਾਂਸ ਹੁੰਦਾ ਜਾ ਰਿਹਾ ਇੰਡੀਆ, ਹੋਰ ਵੀ ਮਾਡਰਨ ਹੁੰਦਾ ਜਾ ਰਿਹਾ ਤੇ ਕੁਝ ਲੇਡੀਜ਼, ਕੁਝ girls because of future career ਇਹ ਚੀਜ਼ਾਂ ਮੁੱਖ ਰੱਖਦੀਆਂ, ਮੂਹਰੇ ਰੱਖਦੀਆਂ, ਫੈਮਲੀਜ਼, ਪੇਰੈਂਟਸ, ਇਹ ਚੀਜ਼ਾਂ ਦੇ ਡਰ ਦੇ ਕਾਰਨ ਜੋ ਉਹਨਾਂ ਨਾਲ ਹੋ ਗਿਆ ਹੁੰਦਾ ਹੈ, ਰੇਪ ਹੋ ਗਿਆ ਹੁੰਦਾ, ਉਹ ਚੀਜ਼ਾਂ ਸ਼ੇਅਰ ਹੀ ਨਹੀਂ ਕੀਤੀਆਂ ਜਾਂਦੀਆਂ, ਉਹ ਚੀਜ਼ਾਂ ਦੱਸੀਆਂ ਨਹੀਂ ਜਾਂਦੀਆਂ ਲੋਕਾਂ ਦੇ ਨਾਲ। ਤੇ ਇਹ ਇੰਡੀਆ ਹੈ ਭਾਈ ਸਾਹਿਬ, ਇਹ ਇੰਡੀਆ ਹੈ ਜਿੱਥੇ ਇੱਕ ਵੂਮਨ ਦੇ ਨਾਲ, ਲੜਕੀ ਦੇ ਨਾਲ ਰੇਪ ਤਾਂ ਹੁੰਦੇ ਆ, ਪਰ ਉਹਦੇ ਵਿੱਚੋਂ ਕੁਛ ਹੀ ਜ਼ਮੀਰ ਵਾਲੀਆਂ ਹੁੰਦੀਆਂ ਜਿਹੜੀਆਂ ਦੱਸ ਤਾਂ ਦਿੰਦੀਆਂ, ਪਰ ਕੁਛ ਸਿਰਫ ਆਪਣੇ ਕਰੀਅਰ ਦੇ ਡਰ ਨਾਲ, ਆਪਦੇ ਫਿਊਚਰ ਦੇ ਡਰ ਨਾਲ, ਘਰ ਵਾਲਿਆਂ ਦੇ ਡਰ ਦੇ ਨਾਲ ਚੁੱਪ ਰਹਿ ਜਾਂਦੀਆਂ ਨੇ। ਐਜ਼ ਅ ਮੈਡੀਕਲ ਸਟੂਡੈਂਟ, ਇੱਕ ਯੂਟਿਊਬਰ ਹੋਣ ਦੇ ਨਾਲ ਨਾਲ ਮੈਂ ਇੱਕ ਮੈਡੀਕਲ ਸਟੂਡੈਂਟ ਵੀ ਹਾਂ ਤੇ ਇਹ ਵੀਡੀਓ ਬਣਾਉਣਾ ਮੇਰਾ ਫਰਜ਼ ਸੀਗਾ। ਮੈਂ ਦੱਸਣਾ ਚਾਹੁੰਦਾ ਤੇ ਮੈਂ ਹੁਣ ਤੱਕ ਇੰਨੇ ਲੋਕਾਂ ਦੀਆਂ ਲਾਈਫ ਐਕਸਪੀਰੀਅੰਸ ਕਰ ਚੁੱਕਿਆ, ਇੰਨੇ ਲੋਕਾਂ ਤੋਂ ਇਹ ਸੁਣ ਚੁੱਕਿਆ। ਮੈਂ ਆਪਣੀ ਰੀਅਲ ਲਾਈਫ 'ਚ ਬਹੁਤ ਐਕਸਪੀਰੀਅੰਸ ਕੀਤਾ, ਬਹੁਤ ਲੋਕਾਂ ਤੋਂ ਇਹ ਚੀਜ਼ਾਂ ਸੁਣੀਆਂ, ਪਰਸਨਲੀ ਇਹ ਚੀਜ਼ਾਂ ਸੁਣਿਆ ਉਹਨਾਂ ਤੋਂ ਕਿ ਕਿਸੇ ਫਲਾਣੇ ਪਾਸਟਰ ਨੇ ਐਂ ਕਰਤਾ, ਕਿਸੇ ਪਾਠੀ ਨੇ ਐਂ ਕਰਤਾ, ਕਿਸੇ ਪੁਜਾਰੀ ਨੇ ਐਂ ਕਰਤਾ। ਮੇਰੇ ਕੋਲ ਹੁਣ ਤੱਕ 15 ਤੋਂ 20 ਲੋਕਾਂ ਦੇ ਇੱਦਾਂ ਦੇ ਕੇਸ ਆ ਚੁੱਕੇ ਨੇ ਤੇ ਮੈਂ ਜੋ ਤੁਹਾਡੇ ਨਾਲ ਸ਼ੇਅਰ ਕਰਦਾ। ਤੇ ਪਤਾ ਮੈਂ ਜਦੋਂ ਉਹਨਾਂ ਨੂੰ ਪੁੱਛਦਾ ਕਿ ਅੱਛਾ ਤੁਸੀਂ ਫਿਰ ਕੀ ਕੀਤਾ, ਤੁਸੀਂ ਪੁਲਿਸ ਕੋਲ ਗਏ ਜਾਂ ਕੀ ਕੀਤਾ, ਦੱਸਿਆ ਜਾਂਦਾ ਹੈ ਕਿ ਭਾਈ ਸਾਹਿਬ ਆਪਾਂ ਨਹੀਂ ਪੁਲਿਸ ਕੋਲ ਨਹੀਂ ਗਏ, ਸਾਡਾ ਕਰੀਅਰ ਖਰਾਬ ਹੋ ਜਾਣਾ ਸੀਗਾ, ਫਿਊਚਰ ਖਰਾਬ ਹੋ ਜਾਣਾ ਸੀਗਾ। ਜੇਕਰ ਨਿੱਤ ਇਹ ਖਬਰਾਂ ਤੁਹਾਡੀ ਨਿਊਜ਼ ਦੇ ਵਿੱਚ ਜੇ ਉਹ ਜ਼ਮੀਰ ਰੱਖ ਕੇ ਸਾਹਮਣੇ ਆ ਕੇ ਬੋਲੀਆਂ ਜਾਣ ਤਾਂ ਇੰਡੀਆ ਦਾ ਅਖਬਾਰ, ਹਰ ਅਖਬਾਰ ਦੇ ਵਿੱਚ ਅਖਬਾਰ ਇਹਨਾਂ ਚੀਜ਼ਾਂ ਨਾਲ ਹੀ ਭਰਿਆ ਮਿਲੂਗਾ।
ਠੀਕ ਆ, ਇੰਡੀਆ ਟੌਪ ਤੇ ਹੋਏਗਾ ਇਹਨਾਂ ਚੀਜ਼ਾਂ ਦੇ ਵਿੱਚ, Rape case ਦੇ ਵਿੱਚ। ਕੀ ਹਾਲਾਤ ਨੇ 2014 ਤੋਂ ਬਾਅਦ ਇੰਡੀਆ ਦੇ, ਇਹ ਸਮਝਣ ਦੀ ਲੋੜ ਆ ਤੁਹਾਨੂੰ। ਤੇ ਮੈਂ ਦੱਸ ਦੇਵਾਂ ਕਿ ਇਸ ਇੰਡੀਆ ਦੇ ਵਿੱਚ ਇੱਕ ਹੋਰ ਗੱਲ ਬੜੀ ਇੰਪੋਰਟੈਂਟ ਦੱਸਣਾ ਚਾਹੂੰਗਾ। ਤੇ ਜਦੋਂ ਉਸ ਡਾਕਟਰ ਦੇ ਨਾਲ ਐਵੇਂ ਹੋਇਆ ਕੋਲਕਾਤਾ ਦੇ ਵਿੱਚ, ਜਦੋਂ ਉਹਦੇ ਫਾਦਰ ਨੇ ਉਹਨੂੰ ਦੇਖਿਆ ਜਿਸ ਹਾਲਤ ਦੇ ਵਿੱਚ ਪਈ ਸੀਗੀ, ਤਾਂ ਮੈਂ ਇੱਕ ਪੋਸਟ ਰੀਡ ਕਰ ਰਿਹਾ ਸੀ ਜਿਹਦੇ ਵਿੱਚ ਲਿਖਿਆ ਸੀਗਾ ਕਿ ਜਦੋਂ ਉਹਦੇ ਪਿਤਾ ਉਸ ਜਗ੍ਹਾ 'ਤੇ ਪਹੁੰਚੇ ਜਿੱਥੇ ਇਹ ਘਟਨਾ ਹੋਈ, ਤਾਂ ਨੇਕਡ, ਅੰਗ ਟੁੱਟੇ ਹੋਏ, ਅੱਖਾਂ ਵਿੱਚੋਂ ਖੂਨ ਨਿਕਲ ਰਿਹਾ, ਅੱਖਾਂ ਦੇ ਵਿੱਚ ਕੱਚ ਦੇ ਟੁਕੜੇ ਜਿਹੜੇ ਪਏ ਹੋਏ, ਕੱਚ ਵੱਜੇ ਹੋਏ ਅੱਖਾਂ ਦੇ ਵਿੱਚ, ਅੱਖਾਂ 'ਚੋਂ ਖੂਨ ਉਤਰ ਰਿਹਾ ਸੀਗਾ। ਤੇ ਉਹਦੇ ਮਾਤਾ ਪਿਤਾ ਨੇ 3 ਘੰਟੇ ਤੱਕ ਕਿਸੇ ਨੂੰ ਮਿਲਣ ਨਹੀਂ ਦਿੱਤਾ, ਕਿਉਂਕਿ ਉਹਦੀ ਹਾਲਤ ਕਲਪਨਾ ਜੋਗੀ ਕਹਿ ਸਕਦੇ, ਕਲਪਨਾ ਵੀ ਨਹੀਂ ਕਰ ਸਕਦੇ ਕਿ ਕਿਹੋ ਜਿਹੀ ਹਾਲਤ ਹੋ ਚੁੱਕੀ ਸੀ। ਤਾਂ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਦੱਸਦਾ, ਉਹਦਾ ਜੋ ਵੀ ਟੈਸਟ ਵਗੈਰਾ, ਰਿਪੋਰਟਸ, ਮੈਡੀਕਲ ਟੈਸਟ ਵਗੈਰਾ ਹੋਏ, 150 ਗ੍ਰਾਮ ਸੈਮਨ ਉਹਦੀ ਬੋਡੀ ਦੇ ਵਿੱਚ ਪਾਇਆ ਗਿਆ। ਇੱਕ ਨਾਰਮਲ ਪਰਸਨ ਦੀ ਬੋਡੀ ਦੇ ਵਿੱਚ, ਮੇਲ ਪਰਸਨ ਦੀ ਬੋਡੀ ਦੇ ਵਿੱਚ 15 ਗ੍ਰਾਮ ਸੀਮਨ ਜਿਹੜਾ ਹੁੰਦਾ ਹੈ, it means single person ਨਹੀਂ ਸੀਗਾ, ਪਤਾ ਨਹੀਂ ਕਿੰਨੇ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਤੇ ਤੁਹਾਨੂੰ ਸਮਝਣ ਦੀ ਲੋੜ ਆ ਹੁਣ ਇਹ ਹਾਲਾਤ ਆ ਇੰਡੀਆ ਦੇ ਵਿੱਚ। ਇੰਸਟਾਗ੍ਰਾਮ ਦੀਆਂ ਸਟੋਰੀਆਂ ਕਹਿੰਦੀਆਂ ਨੇ, ਮੈਂ ਪੋਸਟ ਦੇ ਵਿੱਚ ਹੀ ਰੀਡ ਕਰ ਰਿਹਾ ਸੀਗਾ ਤਾਂ ਉੱਥੇ ਲਿਖਿਆ ਸੀਗਾ, ਇੰਸਟਾਗ੍ਰਾਮ ਦੀਆਂ ਸਟੋਰੀਆਂ ਕਹਿੰਦੀਆਂ ਨੇ ਕਿ ਇਸ ਦੇਸ਼ ਦੇ ਵਿੱਚ ਡਾਕਟਰ ਬਣਨਾ ਅਪਰਾਧ ਆ। ਐਕਚੁਅਲੀ ਇਸ ਦੇਸ਼ ਦੇ ਵਿੱਚ ਡਾਕਟਰ ਬਣਨਾ ਅਪਰਾਧ ਨਹੀਂ ਹੈਗਾ, ਇਸ ਦੇਸ਼ ਦੇ ਵਿੱਚ ਇਨਸਾਫ ਦੀ ਉਮੀਦ ਰੱਖਣਾ ਪਾਪ ਅਤੇ ਗਲਤੀ ਆ, ਉਹ ਅਪਰਾਧ ਆ। ਜੇਕਰ ਇਸ ਦੇਸ਼ ਦੇ ਵਿੱਚ ਜਿਹੜੇ ਸਿੱਧੂ ਵਰਗਿਆਂ ਨੂੰ ਇਨਸਾਫ ਨਹੀਂ ਮਿਲਿਆ, ਠੀਕ ਆ, ਜਿਹੜੇ ਨਜਾਇਜ਼ ਕਿਸੇ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਕੇ ਮਰ ਗਏ, ਇਸ ਦੇਸ਼ ਦੇ ਵਿੱਚ ਸਿੱਧੂ ਵਰਗਿਆਂ ਨੂੰ ਇਨਸਾਫ ਨਹੀਂ ਮਿਲਿਆ, ਤੇ ਕੀ ਉਮੀਦ ਕਰਦੇ ਹੋ ਕਿ ਇੱਕ ਨਾਰਮਲ ਪਰਸਨ ਨੂੰ ਇਨਸਾਫ ਮਿਲ ਸਕਦਾ ਇਸ ਦੇਸ਼ ਦੇ ਵਿੱਚ? ਕੋਈ ਬਦਲਾਵ ਨਹੀਂ ਆਇਆ ਨਿਰਭਇਆ ਕੇਸ ਤੋਂ ਬਾਅਦ ਵੀ। ਇਸ ਦੇਸ਼ ਦੇ ਵਿੱਚ ਉਹੀ ਹਾਲਾਤ ਨੇ, ਉਹੀ ਸਭ ਚੀਜ਼ਾਂ ਆ, ਉਹੀ ਸਭ ਚੀਜ਼ਾਂ ਆ, ਉਹੀ ਹਾਲਾਤ ਆ। ਤੇ ਸਮਝਣ ਦੀ ਲੋੜ ਆ ਤੁਹਾਨੂੰ ਸਾਰਿਆਂ ਨੂੰ, ਠੀਕ ਆ। ਉਮੀਦ ਇਨਸਾਫ ਦੀ, ਉਹ ਵੀ ਇਸ ਦੇਸ਼ ਦੇ ਵਿੱਚ ਨਾ ਰੱਖਿਓ ਕਦੇ ਵੀ, ਜੇ ਆਪਣੇ ਹੱਥੀਂ ਲੈ ਲਓ, ਪਰ ਕਿਸੇ ਸਰਕਾਰ ਤੋਂ ਇਨਸਾਫ ਦੀ ਮੰਗ ਜਾਂ ਉਮੀਦ ਨਾ ਰੱਖਿਓ। ਤੇ ਮੈਂ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦਾ, ਜੇ ਝੰਡੇ ਲਹਿਰਾ ਦਿੱਤੇ ਹੋਣ ਦੇਸ਼ ਦੇ, ਤਾਂ ਇੱਧਰ ਵੀ ਧਿਆਨ ਦੇ ਦਿਓ। ਲੋਕਾਂ ਦੀ ਆਜ਼ਾਦੀ ਖਤਰੇ ਦੇ ਵਿੱਚ ਆ, ਇਸ ਦੇਸ਼ ਦੀ ਧੀਆਂ ਭੈਣਾਂ ਦੀ ਆਜ਼ਾਦੀ ਖਤਰੇ ਦੇ ਵਿੱਚ ਆ। ਮੋਦੀ ਸਾਹਿਬ, ਮੈਨੂੰ ਬਹੁਤ ਲੋਕ ਕਹਿੰਦੇ ਆ, ਕਹਿੰਦੇ ਯਾਰ ਤੂੰ ਕਾਹਤੋਂ ਬੋਲਦਾ ਰਹਿੰਦਾ, ਬਾਕੀ ਸਾਰੀ ਦੁਨੀਆ ਚੁੱਪ ਬੈਠੀ ਹੁੰਦੀ ਹੈ, ਤੂੰ ਇਸ ਮੁੱਦੇ ਤੇ ਕਿਉਂ ਬੋਲਿਆ, ਤੈਨੂੰ ਨਹੀਂ ਬੋਲਣਾ ਚਾਹੀਦਾ ਸੀ, ਸਰਕਾਰਾਂ ਹੈਗੀਆਂ ਬੋਲਣ ਨੂੰ ਜਾਂ ਲੋਕ ਹੈਗੇ ਬੋਲਣ ਨੂੰ ਜਾਂ ਪ੍ਰਧਾਨ ਬੈਠੇ ਬੋਲਣ ਨੂੰ, ਫਲਾਣੇ ਬੈਠੇ ਬੋਲਣ ਨੂੰ। ਤਾਂ ਮੈਂ ਕਹਿੰਦਾ ਯਾਰ, ਐਜ਼ ਅ ਗੁੱਡ ਸਿਟੀਜ਼ਨ ਸਾਡਾ ਇਹ ਫਰਜ਼ ਬਣਦਾ ਹੈ, ਕਿਸੇ ਨੇ ਬਾਹਰੋਂ ਆ ਕੇ ਸਮਾਜ ਨੂੰ ਸੁਧਾਰਨਾ ਨਹੀਂ ਹੈਗਾ, ਕਿਸੇ ਨੇ ਬਾਹਰੋਂ ਆ ਕੇ ਸਾਡੀ ਸੁਸਾਇਟੀ ਨੂੰ ਠੀਕ ਨਹੀਂ ਕਰਨਾ। ਸਾਡੇ ਹੱਥ ਪੈਰ ਚੰਗੇ ਆ, ਸਾਡੀ ਜ਼ੁਬਾਨ ਚੰਗੀ ਆ, ਸਾਡੇ ਕੰਮ ਕਰਦੇ ਆ, ਰੱਬ ਨੇ ਸਾਰਾ ਕੁਝ ਦਿੱਤਾ ਹੈ, ਤੇ ਅਸੀਂ ਕਿਉਂ ਨਹੀਂ ਅੱਗੇ ਆ ਕੇ ਆਪਣੇ ਦੇਸ਼ ਦੇ ਇੱਕ ਅੱਛੇ ਨਾਗਰਿਕ ਬਣ ਕੇ ਇਸ ਦੇਸ਼ ਦਾ ਸੁਧਾਰ ਕਰ ਸਕਦੇ? ਜੇਕਰ ਸਾਡੇ ਆਵਾਜ਼ ਉਠਾਉਣ ਨਾਲ, ਸਾਡੇ ਬੋਲਣ ਨਾਲ, ਸਾਡੇ ਕੁਝ ਕਰਨ ਦੇ ਨਾਲ ਇਸ ਦੇਸ਼ ਦੇ ਵਿੱਚ ਚਾਰ ਲੋਕ ਵੀ ਸੁਧਰ ਜਾਂਦੇ ਆ, ਤਾਂ ਇਹਦੇ ਤੋਂ ਵਧੀਆ ਕੋਈ ਕੰਮ ਨਹੀਂ ਹੈਗਾ, ਠੀਕ ਆ। ਤੇ ਇੱਕ ਅੱਛੇ ਸਿਟੀਜ਼ਨ ਬਣੋ। ਝੰਡੇ ਲਹਿਰਾਉਣ ਨਾਲ, ਹੱਥਾਂ 'ਚ ਝੰਡੇ ਫੜਨ ਨਾਲ ਤੇ ਰਾਸ਼ਟਰੀ ਗੀਤ ਗਾਉਣ ਨਾਲ ਕੋਈ ਕੁਛ ਨਹੀਂ ਹੁੰਦਾ, ਠੀਕ ਆ। ਬਾਕੀ ਮਿਲਦੇ ਅਗਲੀ ਵੀਡੀਓ, ਧੰਨਵਾਦ ਸਾਰਾ।